آزادی دا جڑا چندہ ہے ترنگا چندہ وہ اسی اُسی لہراؤ کام کیا سو آج جیسی انہوں سور ہو دودھیاد کرتے ہوئے جانا لوگوں نے اس آزادی دے دہارے باستے اس آزادی دا آنند جانا لوگوں نے سانوں ماننے دا موقع دیتا اس موقع پہ اِسی انہوں یاد کرتے انہوں نے بھی سزا کر دیں کہ دیا قربانیاں دے صدقہ آج دا یہ دہارہ ہے اس سانوں ماننے کا موقع ملیا ਦੇਸ਼ ਆਜ਼ਾਦ ਹੋਇਆ ਅਸੀਂ ਉਹ ਗੁਲਾਮੀ ਦੇ ਦਿਨ ਤਾਂ ਨਹੀਂ ਵੇਖੇ ਲੇਕਿਨ ਇਤਿਹਾਸ ਦੇ ਵਿੱਚ ਪੜ੍ਹੇ ਬੜੇ ਗੰਭੀਰ ਦੇ ਇਨਸਾਨ ਬੜੇ ਔਖੇ ਦਿਨਸਾਨ ਉਹਨਾਂ ਔਖੇ ਦਿਨਾਂ ਦੇ ਵਿੱਚ ਸਾਡੇ ਦੇਸ਼ ਤੇ ਸੂਰਬੀਰ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਫਾਂਸੀ ਦੇ ਫੁੰਡੇ ਚੁੰਮ ਕੇ ਦੇਸ਼ ਨੂੰ ਆਜ਼ਾਦ ਕਰਾ ਕੇ ਦਿੱਤਾ ਅਰ ਜਿੱਥੇ ਮੈਂ ਦੇਸ਼ ਤੇ ਉਹਨਾਂ ਲੋਕਾਂ ਨੂੰ ਸਜਦਾ ਕਰਦੇ ਉਥੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਮਹੱਤਵ ਪੁਰਾਣਾ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਇਸ ਦੇਸ਼ ਦੀ ਆਜ਼ਾਦੀ ਦੇ ਲਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਇਸ ਕਰਕੇ ਅਸੀਂ ਅੱਜ ਦੇ ਦਿਨ ਪ੍ਰਧਾਨ ਮੰਤਰੀ ਤੋਂ ਲੈ ਕੇ ਹਰ ਵਿਅਕਤੀ ਜਿਹੜਾ ਇਹ ਦਿਹਾੜਾ ਖੁਸ਼ੀ ਨਾਲ ਚਾਣਵਾ ਦਾ ਬਿਤੇ ਹਰ ਸਕੂਲਾਂ ਦੇ ਵਿੱਚ ਅਸੀਂ ਮਨਾਉਂਦੇ ਹਾਂ ਕਿਉਂਕਿ ਇਹ ਸਾਡੇ ਦੇਸ਼ ਦਾ ਅੱਜ ਦਾ ਦਿਨ ਜਿਹੜਾ ਅਭਿਮਾਨ ਹੈ ਫਕਰ ਹੈ ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਨੇ ਅੱਜ ਦੇ ਦਿਨ ਦੀ ਉਹ ਰਾਤ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਕੇ ਇਸ ਜ਼ਿੰਦਗੀ ਦੇ ਵਿੱਚ ਅਸੀਂ ਸਾਰੇ ਲੋਕ ਆਪਣੇ ਆਪਣੇ ਅਸੇ ਸਭ ਹਰ ਵਿਅਕਤੀ ਕੁਝ ਨਾ ਕੁਝ ਕਰਦਾ ਸਾਨੂੰ ਚਾਹੀਦਾ ਜਿੰਨਾ ਸਸੀਂ ਆਪਣੇ ਬਿੱਤ ਦੇ ਮੁਤਾਬਕ ਯਾਨੀ ਜਿੰਨੀ ਸਾਡੇ ਚ ਸ਼ਮਤਾ ਦੇ ਮੁਤਾਬਕ ਸਾਨੂੰ ਦੇਸ਼ ਦੇ ਪ੍ਰਤੀ ਇਸ ਤਰਹੀ ਦੇ ਪ੍ਰਤੀ

ਕਈ ਅਸੀਂ ਸਰਕਾਰੀ ਚੀਜ਼ਾਂ ਨੂੰ ਸਮਝ ਕੇ ਅਸੀਂ ਉਹਨਾਂ ਨੂੰ ਉਮੀ ਵਫਾ ਨਹੀਂ ਕਰਦੇ ਇਹ ਵਫਾਈ ਕਰਦੇ ਹਾਂ ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਇਹ ਸਮੇਂ ਤੇ ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਅਗਰ ਉਹਨਾਂ ਦਾ ਇਤਿਹਾਸ ਨੂੰ ਅਗਰ ਅਸੀਂ ਸਾਰੇ ਮਨ ਲਾ ਕੇ ਪੜ ਲਈ ਕਿ ਉਹਨਾਂ ਲੋਕਾਂ ਨੇ ਸਾਡੇ ਲੋਕਾਂ ਵਾਸਤੇ ਇਸ ਧਰਤੀ ਦੇ ਵਾਸਤੇ ਫਾਂਸੀ ਦੇ ਫੰਦੇ ਨੂੰ ਚੁੰਮਿਆ ਤੇ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਕਰਦਿਆ ਹੋਇਆ ਉਹ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਤੇ ਚੜ ਗਏ। ਅਗਰ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਲਾਲਸਾ ਹੁੰਦੀ ਕਿ ਅਸੀਂ ਦੇਸ਼ ਦੀ ਆਜ਼ਾਦੀ ਨਾ ਚਾਹੁੰਦਾ ਰਹਿਣਾ ਕੰਮ ਨਹੀਂ ਕਿ ਨਾ ਅਸੀਂ ਫਾਂਸੀ ਦਾ ਫੰਦਾ ਕਿਉਂ ਚੁਣੀਏ? ਕਿ ਸ਼ਾਇਦ ਸਾਡਾ ਦੇਸ਼ ਕਦੇ ਆਜ਼ਾਦ ਤਾਂ ਹੁੰਦਾ। ਸੋ ਤਕੜੇ ਰਹੋ ਮਜ਼ਬੂਤੀ 'ਚ ਆਪਾਂ ਸਾਰਿਆਂ ਨੇ ਨਾਲ-ਨਾਲ ਆਪਣੇ ਦੇਸ਼ ਦੇ ਤਿਰੰਗਾ ਝੰਡਾ ਉੱਚਾ ਚੱਕਣ ਵਾਸਤੇ ਜਿੱਥੇ-ਜਿੱਥੇ ਤੁਹਾਨੂੰ ਲੱਗੇ ਤੁਹਾਡਾ ਯੋਗਦਾਨ ਪਾਉਣ ਦੀ ਜ਼ਰੂਰਤ ਹੈ ਮੋੜੀ ਹੋ ਕੇ تو یوگدان ہے اور لوگوں نے بھی ہمیشہ لوگ یاد کرتے ہیں جہے دیش آستے وستے قوم آستے کچھ نہ کچھ کرتے ہیں میں اس سمے تک کانگریس پارٹی کے لوگوں پنجاب کے لوگوں کو اس دیش کے واسیا آج دے اس پوتر دہاڑے کی ودائی دینا اور نال نال میں دنواد کرنا سباچی ہو جی دا ساڑے سیوا دل کے تمام ساتھی کا پریشر صاحب ہو ساڑے ਸਿੰਧੂ ਸਾਹਿਬ ਜੀ ਖੜੇ ਹੈ ਟਿੱਕੂ ਜੀ ਖੜੇ ਹੈ ਜਿਵੇਂ ਸਿਕਿਉਰਨਾਈਜੇਸ਼ਨ ਸੰਧੂ ਸਾਹਿਬ ਜੀ ਸਾਰੇ ਸਾਥੀ ਜਨਤਾ ਜਿੰਨੇ ਵੀ ਲੋਕ ਤੁਸੀਂ ਆਏ ਹੋ ਐਸੇ ਡਿਪਾਰਟਮੈਂਟ ਦੇ ਸਾਥੀ ਸਾਡੇ ਇੱਥੇ ਮੌਜੂਦ ਨੇ ਯੂਥ ਕਾਂਗਰਸ ਦੇ ਸਾਥੀ ਇੱਥੇ ਮੌਜੂਦ ਨੇ ਸਾਰੇ ਸਾਥੀ ਕੌਂਸਲਰ ਸਾਹਿਬਾਨ ਕਾਫੀ ਇੱਥੇ ਖੜੇ ਨੇ ਪ੍ਰਿੰਸੀਪਲ ਸਾਹਿਬਾਨ ਸਾਰੇ ਖੜੇ ਨੇ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ بارش ਦੇ ਮੌਕੇ ਤੇ ਵੀ ਤੁਸੀਂ ਆਦੇ ਦੇਸ਼ ਦੇ ਪਰੰਗੇ ਨੂੰ اور اس موقع تارے اتو پہنچے ہو اور لے اسی طرح لگے رہو ہولی ہولی سانوں سب نو ایک نہ جائے گی تو دا سارے دا بہت واگدان ریا اس کانگریس پارٹی نو اتو تک لے کے وچ میں اس اللہ سے بھی تھوڑا سارے دا شکر گزار ہے اور تھوڑا دنواد کردہ دوبارہ پھر سیوا دال دے ساتھیاں دی دا پراشر صاحب تو سمچی انہیں ٹیم کا یہاں نے ہمیشہ ہی کانگریس پارٹی کا جتنے کوئی اس طرح کا سارا دہڑا ہوں موڑے ہو کے انہیں ہمیشہ کاگریس پارٹی دا اور دیش کے ترنگے دا جڑا ترنگا توجہ ہے انہوں ہمیشہ سجدہ کیا تھا سارا بہت بہت دنواد دوبارہ پھر آزادی اس بہت پوتر دہارے دیا تو انہوں لکھ لکھ لک کروڑ کروڑ مبار